ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੋਹਲਾ ਸਾਹਿਬ ਪਹੁੰਚੇ ਹਾਂ ਵੀਰ ਸਰਬਜੀਤ ਸਿੰਘ ਉਹਨਾਂ ਦੇ ਕੋਲ। ਇਸ ਘਰੋਂ ਆਪਾਂ ਪਹਿਲਾਂ ਵੀ 2 ਤੋਂ 3 ਵੀਡੀਓ ਬਣਾਈਆਂ ਨੇ, ਤੁਹਾਨੂੰ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਡੇਅਰੀ ਫਾਰਮਿੰਗ ਦੇ ਨਾਲ ਨਾਲ ਪਸ਼ੂ ਵਪਾਰ ਦਾ ਕਿੱਤਾ ਵੀਰ ਨੇ ਸ਼ੁਰੂ ਕੀਤਾ। ਅੱਜ ਇਸ ਵੀਡੀਓ ਦੇ ਵਿੱਚ ਦੋ ਵਹਿੜਾਂ ਤੁਹਾਨੂੰ ਆਪਾਂ ਦਿਖਾਉਣੀਆਂ ਨੇ। ਇੱਕ ਤੁਸੀਂ ਆ ਬਲੈਕ ਕ੍ਰਾਸਿੰਗ ਦੇ ਵਿੱਚ ਵਹਿੜ ਦੇਖੋਗੇ, ਇਹਦੇ ਤਕਰੀਬਨ ਹਜੇ ਦਿਨ 10 ਤੋਂ 15 ਕੁ ਦਿਨ ਹਜੇ ਦੇ ਪੈਂਡਿੰਗ ਆ, ਠੀਕ ਆ ਜੀ, ਬਾਕੀ ਆ ਸੂਣ ਦੇ। ਇੱਧਰ ਜਿਹੜੀ ਇੱਕ ਤੁਹਾਨੂੰ ਆਪਾਂ ਵੱਛੀ ਦਿਖਾਉਣੀ ਆ, ਵਹਿੜ ਦਿਖਾਉਣੀ ਆ, ਠੀਕ ਆ ਜੀ, ਡੱਬੀ HF ਦੇ ਵਿੱਚ ਕ੍ਰਾਸ, ਇਹ ਤਿਆਰੀ ਦੇ ਵਿੱਚ ਆਉਂਦੀ ਜਾਂਦੀ ਹੈ, ਸਮਾਂ ਹਜੇ ਇਹਦਾ ਵੀ ਬਾਕੀ ਆ ਸੂਣ ਦਾ। ਸੋ ਦੋ ਵਹਿੜਾਂ ਨੇ, ਦੋਵੇਂ ਗੱਬਣ ਤਿਆਰੀ ਵਾਲੇ ਪਸ਼ੂ ਆ, ਵਿਕਰੀ ਦੇ ਵਿੱਚ ਨੇ। ਕੋਈ ਵੀਰ ਕਾਰੀ ਵਿਹਾਰੀ, ਕੋਈ ਵਪਾਰੀ ਵੀਰ ਵੀ ਲੈ ਕੇ ਜਾਂਦਾ ਤੇ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਦੋਸਤੋ ਦੋ ਦੋ ਚੌਂ ਚੌਂ ਦਿਨਾਂ ਦੇ ਵਿੱਚ ਪੂਰੇ ਵਿਕਰੀ ਦੇ ਵਿੱਚ ਪਸ਼ੂ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ 16 ਦਸੰਬਰ ਤੇ ਸਮਾਂ ਕੋਈ ਮਾਰਨਿੰਗ ਆਪਾਂ 10 ਕੁ ਵਜੇ ਇਹ ਵੀਡੀਓ ਬਣਾ ਰਹੇ ਆ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਚੋਹਲਾ ਸਾਹਿਬ ਕਰਨੀ ਆ। ਚੋਹਲਾ ਸਾਹਿਬ ਤੋਂ ਦੋਸਤੋ ਜਿਹੜੀ ਸੜਕ ਪਿੰਡ ਰਾਣੀਵਾਲਾ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਵੀਰ ਸਰਬਜੀਤ ਸਿੰਘ ਉਹਨਾਂ ਦਾ ਘਰ। ਬਾਕੀ ਨੰਬਰ ਸਕਰੀਨ ਦੇ ਉੱਪਰ ਚੱਲਣਗੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ, ਠੀਕ ਆ ਜੀ। ਆਓ ਕਰ ਲੈਂਦੇ ਆ ਗੱਲਬਾਤ, ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਸਰਬਜੀਤ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਰਾਜ ਵੀਰ, ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ।
ਹਾਂਜੀ, ਵਧੀਆ, ਚੜ੍ਹਦੀ ਕਲਾ।
ਅੱਛਾ ਸਰਬਜੀਤ, ਉਧਰ ਵੀ ਆਪਾਂ ਦੋ ਪਸ਼ੂ ਪਾਏ ਸੀ ਵੀਰ।
ਹਾਂਜੀ, ਉਦੋਂ ਦੋ ਸੀ, ਇੱਕ ਵੈੜ ਤੇ ਇੱਕ ਨੀਲੇ ਰਾਵੀ।
ਇੱਕ ਨੀਲੀ ਰਾਵੀ ਦੀ ਝੋਟੀ ਸੀ, ਹੋ ਗਏ ਸੀ ਸੇਲ ਵੀਰ?
ਹਾਂਜੀ, ਹਾਂਜੀ, ਹੋ ਗਏ ਸੀ ਉਹ।
ਠੀਕ ਹੈ। ਅੱਜ ਆਪਣੇ ਕੋਲ ਜਿਹੜੀਆਂ ਦੋ ਵੈੜਾਂ, ਦੋਨੋਂ ਗੱਭਣਾਂ ਜੀ?
ਹਾਂਜੀ, ਇਹ ਦੋਵੇਂ ਹੀ ਗੱਭਣ ਆ ਜੀ।
ਠੀਕ ਹੈ ਵੀਰ। ਇੱਕ ਤਾਂ ਮੈਨੂੰ ਲੱਗਦਾ ਵੀ ਜਿਹੜੀ ਆ ਵਾਈਟ ਬਲੈਕ ਡੱਬੀ ਆ, ਇਹ ਤਾਂ ਤਕਰੀਬਨ ਤਿਆਰੀ ਚ ਆਉਂਦੀ ਜਾਂਦੀ ਹੈ ਨਾ।
ਹਾਂਜੀ, ਇਹ ਤਿਆਰੀ 'ਚ ਹੀ ਹੈ। ਮੰਨ ਲਓ ਦੋ ਹੋ ਸਕਦਾ ਵੀ ਚੌਂ ਦਿਨਾਂ ਨੂੰ ਸੂਪੇ, ਹੋ ਸਕਦਾ ਹਫਤਾ ਵੀ ਲੈ ਜੇ, ਇਹ ਤਿਆਰੀ ਕੰਪਲੀਟ ਹੀ ਹੈ ਇਹਦੀ ਸਭ ਨੂੰ।
ਠੀਕ ਆ।
ਹਾਂਜੀ,
ਆਹ ਵੱਛੀ ਜਿਹੜਾ ਸਮਾਂ ਲੈਂਦੀ ਹਜੇ ਹਨਾ?
ਇਹ ਲੈ ਜੂਗੀ ਅਜੇ। ਹਾਂਜੀ,
ਆ ਇਹ ਹੈ ਵੀ ਮੈਨੂੰ ਲੱਗਦਾ ਵੀ ਦੰਦਾਂ ਦੇ ਵਿੱਚ ਹੀ ਹਨਾ, ਦੋਂਦੀ ਆ ਵੱਛੀ।
ਇਹ ਦੋ ਦੰਦ ਹੀ ਹੈ ਜੀ। ਹਾਂਜੀ, ਦੋਂਦੀ ਹੈ।
ਆ ਸੂਆ ਦੂਜਾ ਸੂਗੀ ਅੱਗੇ?
ਹਾਂ, ਦੂਜਾ ਸੂਗੀ।
ਠੀਕ ਆ ਜੀ। ਲਓ ਦੋਸਤੋ, ਸੋਹਣੇ ਕੱਦ ਕਾਠ ਦੇ ਵਿੱਚ ਆ, ਬਾਕੀ ਪੂਰੀ ਤਸੱਲੀ ਦੇ ਨਾਲ ਤੁਹਾਨੂੰ ਡਿਟੇਲ ਮਿਲੂਗੀ। ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ, ਠੀਕ ਆ ਜੀ। ਬਾਕੀ ਥਣ ਲੇਵੇ ਦੀ ਤੁਹਾਡੇ ਸਾਹਮਣੇ ਆ, ਬੜੀ ਸਾਫ ਸੁਥਰੀ ਆ।
ਬਹੁਤ ਸਾਫ ਸੁਥਰੀ ਹੈ।
ਸੋ ਸ਼ੁਰੂਆਤ ਹੀ ਆਪਾਂ ਬੇਸ਼ੱਕ ਇਹਦੇ ਤੋਂ ਕਰ ਲੈਂਦੇ ਆ, ਠੀਕ ਆ ਜੀ।
ਹਾਂਜੀ
ਵੱਛੀ ਬੜੀ ਪਿਆਰੀ ਆ, ਕੱਦ ਕਾਠ ਬਹੁਤ ਸੋਹਣਾ, ਸ਼ਾਈਨਿੰਗ ਸ਼ੂਨਿੰਗ ਬਹੁਤ ਆ ਵੱਛੀ ਤੇ ਪਿੰਡੇ ਦੇ। ਤੇ ਇਹ ਪਿਓਰ ਦੋਂਦੀ ਜਿਹੜੀ ਆਪਣੇ ਕੋਲ ਵੱਛੀ ਆ।
ਹਾਂਜੀ, ਇਹ ਪਿਓਰ ਦੋਂਦੀ ਹੈ ਜੀ। ਉੱਦਾਂ ਚਲੋ ਆਪਾਂ ਵੇਖਣ ਦੀ ਕੋਸ਼ਿਸ਼ ਕਰਦੇ ਹਾਂ, ਖਾ ਲੂਗੀ ਤਾਂ ਹੈ ਵੀ ਚਲੀ ਠੰਡੀ ਆ, ਦੇਖੋ।
ਠੀਕ ਹੈ ਵੀਰੇ। ਹਾਂ, ਦੋਂਦੀ ਆ ਜੀ ਹਨਾ, ਚੌਕ ਦੇ ਮਾੜੇ ਮਾੜੇ ਚੱਕੇ ਆ।
ਹਾਂਜੀ, ਥੋੜੇ ਜਿਹੇ। ਹਾਂਜੀ, ਚੱਕ। ਹਾਂ,
ਲਓ ਦੋਸਤੋ, ਦੋਂਦੀ ਵੱਛੀ ਆ। ਲੈ ਵੀ ਕੋਈ ਭਰਾ ਜਿਹੜਾ ਆਪਣਾ ਕੋਈ ਵੀਰ ਆ, ਠੀਕ ਆ ਜੀ, ਕੋਈ ਕਨਫਰਮ ਕਰਨਾ ਚਾਹੁੰਦਾ, ਆਪਣੀ ਤਸੱਲੀ ਕਰ ਸਕਦੇ ਹੋ ਤੁਸੀਂ। ਤੇ ਦੂਜਾ ਸੂਆ ਵੀਰਾਂ ਦਾ ਵੀ ਦੂਜਾ ਸੂਆ ਸੂਣ ਵਾਲੀ ਆ ਤੇ ਨਿੱਗਰ ਆ ਪਿੰਡੇ ਦੀ, ਠੀਕ ਆ ਜੀ।
ਹਾਂ, ਬਹੁਤ।
ਵਜਨ ਵੇਟ ਪੂਰਾ ਵੱਛੀ ਦਾ, ਕੋਈ ਲਿੱਸੀ ਫਿੱਕੀ ਨੀ ਗੀ, ਪੂਰੀ ਮਜ਼ਬੂਤ ਆ।
ਪਲੀ ਪਲੀਤੀ ਆ, ਚੰਗੀ ਸੰਭੀ, ਬਹੁਤ ਵਧੀਆ। ਤੇ ਥਣ ਵੀ ਪੂਰਾ ਦੋਸਤੋ, ਜਿਵੇਂ ਆਪਾਂ ਗੱਲ ਕਰਦੇ ਨੇ ਵੀ ਮੱਝਾਂ ਵਾਲਾ ਥਣ ਲੱਗਾ, ਹੱਥੀ ਮੁੱਠੀ ਵਾਲਾ ਥਣ ਆ। ਤੇ ਤਕਰੀਬਨ ਸਰਬਜੀਤ ਦਿਨ ਕਿੰਨੇ ਕੁ ਵੀਰ ਦੱਸਿਆ ਪਿੱਛੋਂ?
ਇਹ ਰਾਜਵੀਰ 15 ਕੁ ਦਿਨ ਉਹ ਕਹਿ ਰਹੇ ਸੀ ਵੀ ਲੈ ਜਾਣੇ ਨੇ।
15 ਕੁ ਦਿਨ।
ਹਾਂਜੀ, ਹੋ ਸਕਦਾ ਵੱਧ ਉੱਤੇ ਥੱਲੇ 2-4 ਦਿਨ ਲੈ ਜੇ ਤੇ ਉਹ ਤੁਹਾਨੂੰ ਪਤਾ ਹੀ ਕਰ ਜਾਂਦਾ ਕਿ
ਠੀਕ ਆ ਜੀ, ਠੀਕ ਆ। ਬਾਕੀ ਪਤਾ ਨਹੀਂ ਲੱਗਦਾ, ਬਣ ਤੇ ਆਵੇ ਤਾਂ ਕੋਈ 5 7 8 ਦਿਨਾਂ ਦੇ ਵਿੱਚ ਥੱਲੇ ਕਰਮ ਵਾਲੀ ਪੰਡਾ ਪਾ ਲੇ।
ਹਾਂਜੀ ਹਾਂਜੀ, ਤੇ ਲੈ ਜੇ ਤੇ ਭਾਵੇਂ ਹੋ ਸਕਦਾ 20 ਵੀ ਲੈ ਜੇ, ਤੇ ਹੋ ਸਕਦਾ ਵੀ 10 ਚ ਵੀ ਸੂਪੇ।
ਹਾਂ ਹਾਂ, ਨਹੀਂ ਵੈਸੇ ਜ਼ਿਆਦਾ ਸਮਾਂ ਨਹੀਂ, ਕੋਈ 10 ਤੋਂ 15 ਦਿਨਾਂ ਦਾ ਕੋਈ ਆਈਡੀਆ ਲਾ ਲੇ ਵੀਰ, ਵਿੱਚ ਵਿੱਚ ਆ ਜਾਊਗੀ ਬੱਚੀ।
ਹਾਂ 15, ਹਾਂ 15 ਕੁ ਦਿਨ ਮੰਨ ਕੇ, ਹਾਂ 15 ਦਿਨਾਂ,
ਦੋਸਤੋ ਇੱਕ ਵਾਰ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਆਹ ਥਣ ਵੇਖੋ ਤੁਸੀਂ, ਠੀਕ ਆ ਜੀ।
ਹਾਂ 15 ਦਿਨ ਮੰਨ ਕੇ ਕੋਈ ਸੌਦਾ ਕਰ ਸਕਦਾ।
ਸੋ ਨਵਾਂ ਅੰਗ ਆ, ਠੀਕ ਆ ਜੀ, ਸੈਕੰਡ ਸੂਆ ਆ।
ਹਾਂਜੀ,
ਤੁਹਾਨੂੰ ਬੈਕ ਸਾਈਡ ਤੋਂ ਦਿਖਾਉਣੇ ਆਪਾਂ, ਬਹੁਤ ਜ਼ਿਆਦਾ ਢਿੱਲ ਢੁੱਲ ਲੇਵੇ ਦੇ ਵਿੱਚ। ਤੇ ਬਾਕੀ ਆ ਤੁਹਾਡੇ ਸਾਹਮਣੇ, ਠੀਕ ਆ ਜੀ, ਹੈ ਠੰਡੀ ਧੀਰੀ ਆ, ਸੀਲ ਸਲਾਗਾ, ਥੋੜੀ ਜਿਹੀ ਨਵਾਂ ਅੰਗ ਆ, ਨਵੀਂ ਵੱਛੀ ਆ।
ਬਾਕੀ ਹੈ ਵੀ ਰਾਜਵੀਰ ਠੰਡੀ ਹੈ, ਮਤਲਬ ਉਹ ਗੱਲ ਨਹੀਂ ਆ।
ਬਾਕੀ ਥਾਂ ਵੇਰ ਸਰਬਜੀਤ ਨੇ ਥੱਲੇ ਬਹੁਤ ਵਧੀਆ ਅਰੇਂਜਮੈਂਟ ਕੀਤਾ। ਤੇ ਵੈਸੇ ਪਸ਼ੂ ਦਾ ਜਿਹੜਾ ਭੱਜਣ ਨੱਠਣ ਨੂੰ ਜੀ ਕਰਦਾ, ਠੀਕ ਹੈ, ਖੇਡਣ ਖੂਡਣ ਨੂੰ ਜੀ ਕਰਦਾ।
ਹਾਂਜੀ, ਇਹ ਪਹਿਲੇ ਦਿਨ ਇਹਨੂੰ ਇੱਥੇ ਲਿਆਂਦਾ ਤਾਂ ਕਰਕੇ ਜਰਾ ਕਰਨ ਦੀ, ਨਹੀਂ ਤਾਂ ਮਤਲਬ ਬਹੁਤ ਠੰਡੀ ਧੀਰੀ।
ਹਾਂ ਠੀਕ ਆ। ਬਾਕੀ ਆ ਵੀ ਅਰੇਂਜਮੈਂਟ ਬਹੁਤ ਵਧੀਆ ਕਰਤਾ ਸਰਬਜੀਤ ਸਿੰਘ, ਹਨਾ, ਵਹਿੜਾਂ ਵਾਸਤੇ ਖਾਸ ਤੌਰ ਤੇ ਇਹ ਸਵਰਗੀ ਆ ਉਹਨਾਂ ਦਾ।
ਹਾਂਜੀ ਹਾਂਜੀ, ਇਹ ਵਧੀਆ ਬਣਾ ਲਿਆ। ਹਾਂਜੀ ਹਾਂਜੀ
ਬਹੁਤ ਵਧੀਆ ਚੰਗੀ ਇਹ ਪਲੇਸ ਆ ਦੋਸਤੋ, ਵੀਰ ਨੇ ਤਿਆਰ ਕਰਤੀ ਇੱਥੇ ਬਹਿਣ ਖਲੋਣ ਨੂੰ ਪਸ਼ੂਆਂ ਦੇ ਆਰਾਮਦਾਰੀ ਨੂੰ।
ਹਾਂਜੀ
ਤੇ ਬਾਕੀ ਥਣ ਲੇਵੇ ਵਾਲੇ ਪਾਸਿਓਂ ਬਹੁਤ ਜ਼ਿਆਦਾ ਵਧੀਆ, ਜਿੱਦਾਂ ਮਰਜ਼ੀ ਭਰਾ ਇੱਥੇ ਆਣ ਕੇ ਆਪਣੀ ਤਸੱਲੀ ਕਰ ਸਕਦਾ, ਟਿੱਪ ਤੋਂ ਪਾ ਕੇ।
ਹਾਂਜੀ, ਮਤਲਬ ਹਾਂ, ਮਤਲਬ ਬਹਿ ਕੇ ਜਿੱਦਾਂ ਕੋਈ ਮਰਜ਼ੀ ਧਾਰਾਂ ਮਾਰੀ ਜਾਵੇ, ਲੱਤ ਵੀ ਨਹੀਂ ਲਾਉਂਦੀ ਰਾਜੂ ਇਹਦੇ।
ਇਧਰੋਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਠੀਕ ਆ ਜੀ। ਅੱਛਾ ਜੀ, ਹਾਂ ਠੀਕ ਆ, ਠੀਕ ਆ।
ਹਾਂ, ਬਹੁਤ ਠੰਡੀ ਹੈ।
ਬਾਕੀ ਥਣ ਬਹੁਤ ਸੋਹਣਾ ਲੱਗਾ, ਹਾਂ ਪੂਰਾ ਰੁੱਗ ਰੁੱਗ ਦਾ ਥਣ ਕਰਮ ਵਾਲੀ ਨੂੰ, ਅਗਲੇ ਪਿਛਲੇ ਥਣਾਂ ਦਾ ਬਹੁਤ ਵਧੀਆ।
ਹਾਂਜੀ, ਹਾਂ ਬਹੁਤ ਲੰਮਾ, ਹਾਂਜੀ, ਮੱਝਾਂ ਵਰਗੇ ਥਣ ਲੱਗੇ।
ਆਹ ਦੇਖੋ ਜੀ, ਠੀਕ ਆ ਜੀ। ਸੋ ਬਾਕੀ ਖਲੋਣੀ ਖਲਾਣੀ ਵੱਛੀ ਦੀ ਚੰਗੀ ਆ। ਤੇ ਸਾਹੀਵਾਲ ਦੇ ਵਿੱਚ ਤੇ ਕੋਈ HF ਦਾ ਸਾਹੀਵਾਲ ਦਾ ਥੋੜਾ ਜਿਹਾ ਕ੍ਰੋਸ ਮੰਨ ਸਕਦਾ, ਠੀਕ ਆ ਜੀ। ਤੇ ਇੱਕ ਵਾਰੀ ਤੁਹਾਨੂੰ ਆਪਾਂ ਥੋੜਾ ਜਿਹਾ ਲਾਗਿਓਂ ਤੋਰ ਫੇਰ ਕੇ ਮਾੜਾ ਜਿਹਾ ਵੱਛੀ ਨੂੰ ਦਿਖਾ ਦਿੰਦੇ ਆ।
ਹਾਂਜੀ ਹਾਂਜੀ, ਖੋਲੀ।
ਤੇ ਹਾਂਜੀ, ਉਸ ਤੋਂ ਬਾਅਦ ਆਪਾਂ ਤੁਹਾਡੇ ਨਾਲ ਜਿਹੜਾ ਕਿਸਾਨ ਵੀਰੋ ਰੇਟ ਸ਼ੇਅਰ ਕਰ ਦਿਆਂਗੇ, ਕੀ ਮੁੱਲ ਵੀਰ ਕਰਦਾ, ਠੀਕ ਆ। ਹਾਂ ਥੋੜਾ ਜਿਹਾ ਡਰਦੀ ਉੱਪਰੇ ਬੰਦੇ ਤੋਂ ਪਸ਼ੂ ਐਨੀਮਲ ਡਰ ਹੀ ਜਾਂਦਾ। ਲਓ ਵੀ ਕੱਦ ਕਾਠ ਬਹੁਤ ਸੋਹਣਾ ਦੋਸਤੋ, ਇੱਕ ਵਾਰੀ ਫੇਰ ਆਪਾਂ ਰਿਪੀਟ ਕਰਦੇ ਨੇ। ਥਣ ਲੇਵੇ ਦੀ ਸਾਫ ਸੁਥਰੀ ਆ, ਕੋਈ ਫੋਟ ਛਾਂਗ ਨਹੀਂ ਗੀ, ਚਾਰ ਥਣ ਆ, ਵਿਰਲਾਂ ਵੰਡਾਂ ਚੰਗੀਆਂ ਨੇ ਆਪਸੀ ਥਣਾਂ ਦੀਆਂ, ਠੀਕ ਆ। ਤੇ ਬਾਕੀ ਰੋਬ ਰਾਬ ਵੱਛੀ ਦਾ ਬਹੁਤ ਜ਼ਿਆਦਾ ਪਿਆਰਾ, ਠੀਕ ਆ ਜੀ। ਤੇ ਹੈ ਠੰਡੀ ਧੀਰੀ, ਸੀਲ ਸਲਾਗਾ, ਜਿੱਦਾਂ ਮਰਜ਼ੀ ਮੇਰਾ ਭਰਾ ਇੱਥੇ ਆਣ ਕੇ ਆਪਣੀ ਕੋਈ ਟਿੱਪ ਤਪਾ ਕੇ ਤਸੱਲੀ ਕਰ ਸਕਦਾ, ਹੈ ਠੰਡੀ ਧੀਰੀ ਆ। ਤੇ ਬਾਕੀ ਜਿਵੇਂ ਆਪਾਂ ਨਾਰਮਲੀ ਗੱਲ ਕਰਦੇ ਹਾਂ, ਕਈ ਵਾਰ ਪਸ਼ੂ ਬਹੁਤ ਘੱਟ ਖੋਲਿਆ ਖਾਲਿਆ ਹੁੰਦਾ ਪਿੱਛੋਂ ਜਿੱਥੋਂ ਵੀ ਆਉਂਦਾ, ਠੀਕ ਹੈ, ਬੰਨਿਆ ਬਣਾਇਆ ਜਿਹੜਾ ਪਸ਼ੂ ਆਉਂਦਾ, ਠੀਕ ਆ।
ਹਾਂਜੀ, ਅੱਜ ਇਹ ਪਹਿਲੇ ਦਿਨ ਇੰਨੇ ਖੁੱਲੇ ਥਾਂ ਤੇ ਇਹਨੂੰ ਕੱਢਿਆ, ਉਹ ਤਾਂ ਵੀ ਕਰਕੇ ਡੰਗਰ ਕਰ ਲੱਗ ਪੈਂਦਾ ਥੋੜਾ ਜਿਹਾ।
ਆ ਬਿਲਕੁਲ ਜੀ, ਬਿਲਕੁਲ
ਹਾਂਜੀ,
ਠੀਕ। ਇਹਦੀ ਸਰਬਜੀਤ ਕੀ ਡਿਮਾਂਡ ਕਰਤੀ ਵੀਰ, ਦਵਾਂਗੇ ਕਿੰਨੇ ਦੀ ਬੈਡ?
ਇਹ ਰਾਜਵੀਰ ਆਪਾਂ ਡਿਮਾਂਡ ਤਾਂ ਚਲੋ ਇਹਦੀ ਆਪਾਂ 66 ਵੀ ਕਰ ਲਈਏ, ਭਾਵੇਂ 70 ਕਰ ਲਈਏ, ਚਲੋ ਇਹ ਆਪਾਂ 65 ਦੀ ਦੇ ਦਾਂਗੇ।
65 ਦੀ ਵੀ ਹਾਂ ਨਾ ਜਿਹੜਾ
ਹਾਂਜੀ, ਹਾਂ ਨਾ ਕੋਈ ਨਹੀਂ, ਆਪਾਂ ਕਰ ਲਾਂਗੇ ਛੋਟ, ਮਤਲਬ 63,000 ਦੀ ਆਪਾਂ ਹਾਂ ਨਾ ਜਿਹੜੀ ਛੱਡ ਦਾਂਗੇ, ਦੇ ਦੇਣੀ।
ਜਿੱਥੇ ਆਪਾਂ ਦੇ ਦੇਣੀ ਆ, ਠੀਕ ਆ।
ਹਾਂਜੀ, ਬਸ
ਲਓ ਵੀ 63,000 ਦੀ, ਠੀਕ ਆ ਜੀ, 63,000 ਦੀ ਵੀਰਾਂ ਦਾ ਵੀ ਜਿੱਥੇ ਆਪਾਂ ਦੇ ਦਾਂਗੇ ਹਾਂ ਨਾ,
ਹਾਂ, ਬਾਕੀ ਛੋਟ ਛੱਪਾ ਉਹ 'ਚ ਥੋੜਾ ਬਹੁਤਾ ਜਿੱਦਾਂ ਰੱਸਾ ਸਜਾਈ ਆਪਾਂ ਕਹਿ ਲਓ ਵੀ ਕਰ ਲਾਂਗੇ।
ਠੀਕ ਆ ਜੀ, ਠੀਕ ਆ।
ਹਾਂ
ਲਓ ਵੀ ਕੋਈ ਭਰਾ ਆ ਜਾਂਦਾ ਕਿਸਾਨ ਵੀਰੋ ਮੌਕੇ ਤੇ ਮਾਨਤਾਨ ਵੀ ਹੋ ਜਾਊਗਾ। ਬਾਕੀ ਲੈ ਦੇ 63,000 ਆ, ਬਹੁਤ ਸੋਹਣੀ ਵੱਛੀ ਆ, ਚੰਗੀ ਖਲੋਣੀ ਖਲਾਣੀ ਦੀ, ਚੰਗੇ ਸੋਹਣੇ ਕੱਦ ਕਾਠ ਦੀ। ਤੇ ਬਾਕੀ ਤੁਹਾਡੇ ਸਾਹਮਣੇ, ਠੀਕ ਆ ਜੀ, ਨਵਾਂ ਅੰਗ ਆ।
ਤੇ ਦੋ ਦੇ ਬਰਾਬਰ ਕਰਕੇ ਚੌਕ ਦੇ ਚੱਕਣੇ ਸ਼ੁਰੂ ਕੀਤੇ ਆ, ਠੀਕ ਆ ਜੀ। ਸੋ ਵੱਛੀ ਚੰਗੀ ਆ, ਪਿਆਰੀ ਆ, ਪਸੰਦ ਆਊਗੀ। ਸੋ ਚਾਹਵਾਨ ਭਰਾ ਤੁਸੀਂ ਦਿੱਤੇ ਗਏ ਨੰਬਰਾਂ ਤੇ ਕਾਲ ਕਰ ਲਿਓ, ਠੀਕ ਆ ਜੀ। ਠੰਡੀ ਧੀਰੀ ਵੱਛੀ ਆ। ਇੱਧਰ ਸੈਕਿੰਡ ਨੰਬਰ ਤੇ ਆਹ ਤੁਹਾਨੂੰ ਇੱਕ ਵਹਿੜ ਆਪਾਂ ਦਿਖਾ ਦਿੰਦੇ ਆ, ਠੀਕ ਆ ਜੀ। ਡੱਬੀ ਵਹਿੜ ਆ ਤੇ ਕ੍ਰੋਸ ਅੰਗ ਦੇ ਵਿੱਚ HF, ਠੀਕ ਆ ਜੀ। ਇਹਦਾ ਸੂਆ ਵੀਰ ਕਿੰਨਵਾਂ?
ਇਹ ਤਾਂ ਸੂਆ ਵੀ ਦੂਜਾ ਹੀ ਹੈ ਰਾਜ ਵੀਰੇ।
ਦੂਜਾ ਹੀ ਸੂਆ ਇਹ ਵੀ।
ਹਾਂਜੀ।
ਲਓ ਜੀ, ਇਹ ਵੀ ਦੋਸਤੋ ਦੂਜਾ ਸੂਆ ਹੀ ਹੈ ਤਕਰੀਬਨ। ਥੱਲਿਓਂ ਆਪਾਂ ਪ੍ਰੋਪਰ ਤੁਹਾਨੂੰ ਦਿਖਾ ਦਾਂਗੇ। ਥਣ ਥੁਣ ਇਹਦਾ ਵੀ ਬਹੁਤ ਵਧੀਆ। ਇਹ ਮੈਨੂੰ ਲੱਗਦਾ ਲੈ ਜੂ ਅਜੇ ਦਿਨ ਇਹ ਵੀ।
ਇਹ ਲੈ ਜੂਗੀ, ਹਾਂਜੀ, ਹਫਤਾ ਵੀ ਖੜ ਸਕਦੀ ਹੈ ਜੀ।
ਲਓ ਵੀ, ਇਹ ਦੋਸਤੋ ਹਫਤੇ ਕੁ ਦਾ ਸਮਾਂ ਇਹਦਾ ਵੀ ਹਜੇ ਪਿਆ ਹੈ ਸੂਣ ਦਾ, ਠੀਕ ਆ ਜੀ। ਬਿਲਕੁਲ ਸਟ੍ਰੇਟ ਪਟਾ, ਛੋਟੇ ਕੰਨ ਆ। ਇਧਰੋਂ ਤੁਹਾਨੂੰ ਆਪਾਂ ਥਣ ਥੁਣ ਵਿਖਾ ਦਈਏ। ਆਹ ਦੇਖੋ ਜੀ। ਬਾਕੀ ਤਿੱਪਣ ਆਪਣੇ ਸਰਬਜੀਤ ਚਾਰੇ ਥਣ ਇੱਕੋ ਜਿਹੇ ਆ?
ਇੱਕੋ ਜਿਹੇ, ਹਾਂਜੀ, ਇੱਕੋ ਜਿਹੇ।
ਠੀਕ ਆ ਜੀ, ਠੀਕ ਆ। ਲਓ ਜੀ, ਆਹ ਥਣ ਦਾ ਸਾਈਜ਼ ਆ, ਠੀਕ ਆ ਜੀ। ਅਗਲੇ ਪਿਛਲੇ ਥਣ ਦਾ ਸਾਈਜ਼ ਆ। ਬਾਕੀ ਸਾਈਜ਼ ਵਿੱਚ ਵੀ ਬਿਲਕੁਲ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਬਰਾਬਰ ਆ, ਠੀਕ ਆ।
ਹਾਂ, ਤੁਹਾਨੂੰ ਪਤਾ ਸੂਣ ਲੱਗਾ ਥੋੜੀ ਬਹੁਤੀ ਭਲ ਭੁਲ ਕਈ ਵਾਰ ਪਾ ਜਾਂਦਾ ਡੰਗਰ ਹਾਂਜੀ ਹਾਂਜੀ ਹਾਂਜੀ
ਤਾਂ ਬੈਕ ਸਾਈਡ ਤੋਂ ਤੁਹਾਨੂੰ ਆਪਾਂ ਚਾਰ ਚੁਫੇਰੋਂ ਦਿਖਾ ਦਈਏ। ਉਹ ਫਿਰ ਪਾ ਜਾਂਦੇ ਆ ਪਸ਼ੂ ਹਨਾ, ਕਈ ਨਾ ਆਪਾਂ ਵੰਡ ਵੁੰਡ ਹੀ ਉਵੇਂ ਤਾਂ ਪਾ ਦਿੰਦੇ ਆ। ਹਜੇ ਘੱਟੋ ਘੱਟ ਵੀ ਇਹਦਾ ਵੀ ਕੋਈ 5-6 ਦਿਨ ਹਫ਼ਤੇ ਦੇ ਅੰਦਰ ਅੰਦਰ ਮੰਨ ਕੇ ਆਈਡੀਆ ਕੋਈ ਕਰੇ ਸੌਦਾ।
ਹਾਂਜੀ, ਹਾਂ, ਮੰਨ ਲਓ ਹਫਤਾ ਵੀ ਲੈ ਸਕਦੀ ਹੈ ਤੇ 5 ਦਿਨਾਂ 'ਚ ਵੀ ਸੂ ਸਕਦੀ ਹੈ।
ਠੀਕ ਆ, ਲਿਆ ਵੀਰੇ ਸਰਬਜੀਤ, ਮਾੜਾ ਲੰਮਾ ਤੋਰ ਕੇ ਦਿਖਾ ਦਈਏ।
ਹਾਂਜੀ ਹਾਂਜੀ,
ਠੀਕ ਆ, ਪੂਰੀ ਮਸਤੀ 'ਚ ਲੱਗੀ ਉਹ ਪਰਲੀ। ਹਾਂ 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 ਹਾਂ।
ਥਾਂ ਵਧੀਆ ਮਿਲ ਗਿਆ ਇਹਨੂੰ ਘੁੰਮਣ ਲਈ।
ਲਓ ਜੀ, ਲਓ ਵੀ, ਇਹ ਵੀ ਵੱਛੀ ਦੋਸਤੋ ਚੰਗੀ ਆ, ਠੀਕ ਆ ਜੀ। ਕ੍ਰੋਸ ਅੰਗ ਨਾਲ ਦੀ ਨਾਲ। ਆਉਣ ਵਾਲੇ ਸਮੇਂ ਦੀ ਵੀ ਜੇਕਰ ਆਪਾਂ ਗੱਲ ਕਰੀਏ ਤੇ ਵਾਧੇ ਵਾਲੀ ਗੱਲ ਆ, ਠੀਕ ਆ ਜੀ। ਕਿਸੇ ਰਕਮ ਦਾ ਕੋਈ ਜੇਕਰ ਸਿਆਲ ਹੁਣ ਚੱਲਣ ਡਿਆ ਤੇ ਗਰਮੀ ਦੀ ਵੀ ਆਪਾਂ ਗੱਲ ਕਰਦੇ ਆ ਤੇ ਕੋਈ ਹੌਂਕਣ ਵਾਲਾ ਪਸ਼ੂ ਨਹੀਂ ਗਾ ਵੀ ਗਰਮੀ 'ਚ ਜਿੱਥੇ ਬੰਨਤਾ ਤੇ ਧੁੱਪ ਦੇ ਵਿੱਚ ਕੋਈ, ਠੀਕ ਹੈ ਜੀ, ਹੌਂਕਦਾ ਰਹੂਗਾ। ਬਿਲਕੁਲ ਠੰਡੀ ਧੀਰੀ ਆ, ਸੀਲ ਸਲਾਗਾ। ਤੇ ਬਾਕੀ ਤੁਹਾਨੂੰ ਆਪਾਂ ਥਣ ਦੇਵੇ ਤੋਂ ਵੀ ਮਾੜਾ ਜਿਹਾ ਹੱਥ ਤੋਂ ਲਾ ਕੇ ਵਿਖਾ ਦਿਓ ਸਰਬਜੀਤ।
ਹਾਂਜੀ, ਠੰਡੀ ਹੈ ਜੀ ਬਿਲਕੁਲ।
ਆਹ ਵੇਖੋ ਜੀ, ਕੋਈ ਕਿਸੇ ਰਕਮ ਦੀ ਕੋਈ ਸਟਾਕਲ ਨਹੀਂ ਗੀ।
ਹਾਂਜੀ ਬਿਲਕੁਲ।
ਆਹ ਦੇਖੋ, ਠੀਕ ਆ। ਇਹਦਾ ਸਰਬਜੀਤ ਕੀ ਡਿਮਾਂਡ, ਕੀ ਮੁੱਲ ਕਰਦਾ ਵੀਰ?
ਇਹਦਾ ਡਿਮਾਂਡ ਰਾਜਵੀਰੇ ਉਹੀ ਮੁੱਲ ਓਨਾ ਹੀ ਉਹਦੇ ਜਿੰਨਾ ਹੀ ਕਰ ਲੈਂਦੇ ਆ ਆਪਾਂ, ਮਤਲਬ ਵੀ ਇਹ ਵੀ 63,000 ਦੀ ਆਪਾਂ ਹਾਂ ਨਾ ਜਿਹੜੀ ਦੇ ਦਾਂਗੇ।
63 ਦੀ।
ਹਾਂਜੀ, ਤੇ ਜੇ ਕੋਈ ਜੋੜੀ ਵੀਰ ਲੈ ਲੇ ਤੇ ਫਿਰ ਆਪਾਂ 1.25 ਲੱਖ ਦੇ ਦਵੇਂ ਦੇ ਦਾਂਗੇ।
ਹਾਂ ਹਾਂ, ਠੀਕ ਆ।
ਹਾਂ
ਵੈਸੇ ਇੱਕ 26 ਬਣ ਜਾਣਾ ਹਨਾ, 63 63।
ਹਾਂਜੀ, ਉੱਦਾਂ 63 63 26 ਬਣ ਜਾਂਦਾ, ਚਲੋ ਚੁੱਪ ਲੈਸ ਕਰ ਲਾਂਗੇ, ਹੋਰ ਵੀ ਥੋੜੀ ਬਹੁਤੀ ਆਪਾਂ ਛੋਟ ਕਰ ਦਾਂਗੇ ਜੇ ਕੋਈ ਜੋੜੀ ਲਊਗਾ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਲਓ ਦੋਸਤੋ, ਵੀਰਾਂ ਦਾ ਵੀ ਜੇਕਰ ਕੋਈ ਜੋੜੀ ਪਾਉਂਦਾ ਵੀਰ, ਠੀਕ ਆ ਜੀ, 1.25 ਲੱਖ ਦੀ ਜੋੜੀ ਦੇ ਦਿਆਂਗੇ ਤੇ ਉਹਦੇ 'ਚ ਵੀ ਛੋੜ ਛੱਪਾ ਮੌਕੇ ਤੇ ਥੋੜਾ ਬਹੁਤਾ ਭੈਣ ਭਰਾਵਾਂ ਦਾ ਕਰ ਦਿਆਂਗੇ। ਕਈ ਵਾਰ ਦੂਰੀ ਨੇੜੇ ਦਾ ਸਫ਼ਰ ਵੇਖਦੇ ਹੋਏ ਭੈਣ ਭਰਾ ਆਪਣੇ ਸੌਦਾ ਕਰ ਲੈਂਦੇ ਆ ਵੀ ਜੋੜੀ ਪਾ ਲਈਏ, ਠੀਕ ਆ। ਸੋ ਵੱਛੀ ਉਹ ਵੀ ਬਹੁਤ ਚੰਗੀ ਆ, ਨਵੀਂ ਵੱਛੀ ਆ, ਕੱਦ ਕਾਠ ਬਹੁਤ ਸੋਹਣਾ ਵੱਛੀ ਦਾ। ਥਣ ਤੁਹਾਨੂੰ ਬਿਲਕੁਲ ਦੂਰੋਂ ਵੀ ਆਪਾਂ ਦਿਖਾ ਰਹੇ ਆ, ਬੜਾ ਲੰਬਾ ਥਣ ਆ, ਮੱਝਾਂ ਦਾ ਥਣ ਆਪਾਂ ਕਹਿ ਦਿੰਦੇ ਆ, ਦੂਹਰਾ ਥਣ ਲੱਗਾ ਕਰਮ ਵਾਲੀ ਨੂੰ।
ਤੇ ਵੱਛੀ ਵੀ ਬਹੁਤ ਖਬਰਦਾਰ ਆ, ਠੀਕ ਆ ਜੀ, ਚੰਗੀ ਵੱਛੀ ਆ। ਬਾਕੀ ਜਿਵੇਂ ਜਿਵੇਂ ਦਿਨ ਅੱਗੇ ਆਉਂਦੇ ਜਾਂਦੇ ਆ, ਤਿਆਰੀ ਕਰਮਾਂ ਵਾਲੀ ਫੜਦੀ ਜਾਂਦੀ ਆ, ਠੀਕ ਆ ਜੀ। ਥੱਲਿਓਂ ਕਾਫੀ ਬਣੂਗੀ ਹਜੇ 5 6 5 6 ਦਿਨ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ। ਤੇ ਇਹ ਨਗ ਨੇ ਅੱਜ ਵੀਰ ਸਰਬਜੀਤ ਸਿੰਘ ਹੋਣਾਂ ਦੇ ਕੋਲ ਦੋਵੇਂ ਨਗਾਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ, ਠੀਕ ਆ ਜੀ। ਤੇ ਬਾਕੀ ਨੰਬਰ ਇੱਕ ਸਰਬਜੀਤ ਬੋਲ ਦਈਏ ਆਪਣੇ ਵੀਰ।
ਹਾਂਜੀ, 88728 48324।
ਠੀਕ ਹੈ ਜੀ।
ਹਾਂਜੀ।
ਠੀਕ ਆ। ਲਓ ਵੀ ਭਰਾਵੋ, ਇਹ ਨੰਬਰ ਆ, ਨੰਬਰਾਂ ਤੇ ਕਾਲ ਕਰੋ, ਵਿਜ਼ਿਟ ਕਰੋ, ਠੀਕ ਆ ਜੀ। ਪਿੰਡ ਚੋਹਲਾ ਸਾਹਿਬ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।